ਹੋ ਜੀ ਜੀ ਨੋ ਬਹੁਤੀ ਪਰ ਇਹ ਹੋਇਆ ਮੰਨ ਹੈ ਜੋ ਪੰਜਾਬ ਦੇ ਨਾਲ ਇੰਨਾ ਇੱਕ ਜਿਹੜਾ ਕੁਦਰਤ ਨੇ ਵਿਹਾਰ ਕੀਤਾ ਹੈ ਬੜੀ ਤਬਾਹੀ ਦਾ ਮੰਜ਼ਰ ਹੈ ਅੱਜ ਅਸੀਂ ਸਾਰੀ ਮੈਂ ਆਪਣੀ ਟੀਮ ਦੇ ਨਾਲ ਪੰਜਾਬ ਮੈਲਾ ਕਾਂਗਰਸ ਜਦਕਿ ਸਾਡੀ ਰਾਸ਼ਟਰੀ ਪ੍ਰਧਾਨ ਅਲਕਾਂਬਾ ਜੀ ਦੇ ਵਿਸ਼ਾ ਨਿਰਦੇਸ਼ਾਂ ਤੇ 올 ਇੰਡੀਆ ਮੈਲਾ ਕਾਂਗਰਸ ਵੱਲੋਂ ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਲੈ ਕੇ ਅਸੀਂ ਸਾਰੀ ਮੈਲਾ ਕਾਂਗਰਸ ਦੀ ਪੰਜਾਬ ਦੀ ਟੀਮ ਤੇ ਨਾਲ ਸਾਡੇ ਹਰਿਆਣਾ ਤੋਂ ਵੀ ਡਾਕਟਰ ਸਾਖਸ਼ੀ ਜੀ ਨੇ ਜਿਹੜੇ ਕਿ ਹਰਿਆਣਾ ਸਟੇਟ ਦੇ ਜਨਰਲ ਸੈਕਟਰੀ ਦੇ ਉਹ ਵੀ ਇੱਥੇ ਆਏ ਨੇ ਕੈਂਪ ਲਗਾਇਆ ਗਿਆ ਐਂਬੂਲੈਂਸ ਲੈ ਕੇ ਅਸੀਂ ਇੱਥੇ ਸਾਡੀਆਂ ਬੀਬੀਆਂ ਭੈਣਾਂ ਮਹਿਲਾਵਾਂ ਜਿਨ੍ਹਾਂ ਨੂੰ ਇਸ ਹੱਡ ਦੇ ਵਿੱਚ ਜਿਹੜੀਆਂ ਤੁਹਾਨੂੰ ਪਤਾ ਹੈ ਪ੍ਰੋਬਲਮਸ ਆਉਂਦੀਆਂ ਨੇ ਉਹਨਾਂ ਨੂੰ ਦਵਾਈਆਂ ਵੀ ਦੇ ਰਹੇ ਨੇ ਉਹਨਾਂ ਦਾ ਹਾਲਚਾਲ ਪੁੱਛ ਕੇ ਜੋ ਉਹਨਾਂ ਨੂੰ ਜ਼ਰੂਰਤ ਹੈ ਉਹਦੇ ਲਈ ਜਾਂ ਹੋਰ ਜੋ ਵੀ ਉਹਨਾਂ ਦੀ ਡਿਮਾਂਡ ਹੈ ਸਾਡੀਆਂ ਭੈਣਾਂ ਦੀ ਕਦੇ ਜ਼ਿਲ੍ਹੇ ਦੇ ਹੁਸ਼ਿਆਰਪੁਰ ਦੇ ਪ੍ਰਧਾਨ ਮੇਰੇ ਨਾਲ ਨੇ ਦਿੱਲੀ ਤੋਂ ਸਾਡੀ ਭੈਣ ਕਿਕੀ ਸੰਧੂ ਜੀ ਉਹ ਵੀ ਆਏ ਨੇ ਮੈਡਮ ਨੇ ਇਹਨਾਂ ਦੀ ਵੀ ਵਿਸ਼ੇਸ਼ ਡਿਊਟੀ ਦਿੱਲੀ ਪ੍ਰਦੇਸ਼ ਕਾਂਗਰਸ ਤੋਂ ਇੱਥੇ ਲਾਈ ਹੈ ਪੰਜਾਬ ਦੇ ਵਿੱਚ ਮੈਂ ਆਪਦੀ ਸਾਰੀਆਂ ਮਹਿਲਾ ਭੈਣਾਂ ਨੂੰ ਗਾਇਨਕੋਲੋਜਿਸਟ ਨੂੰ ਡਾਕਟਰਸ ਨੂੰ ਇੱਕ ਅਪੀਲ ਕਰਦੀ ਆਂ ਕਿ ਪਲੀਜ਼ ਜੋ ਪੰਜਾਬ ਦੇ ਲੋਕਾਂ ਨਾਲੇ ਹੋਇਆ ਇੱਕ ਬਹੁਤ ਹੀ ਵੱਡਾ ਜੋ ਦੁਖਾਂਤ ਹੈ ਜੋ ਕੁਦਰਤ ਦਾ ਕਹਿਰ ਵਾਪਰੇ ਹੈ ਸਾਰੇ ਅੱਗੇ ਆਓ ਸੇਵਾ ਦੇ ਲਈ ਅੱਗੇ ਆਓ ਇਹ ਮਹਿਲਾ ਭੈਣਾਂ ਬੇਟੀਆਂ ਬਜ਼ੁਰਗ ਮਾਤਾ ਰੋ ਰਹੇ ਨੇ ਆ ਕੇ ਬੜਾ ਦੁੱਖ ਹੋਇਆ ਸੁਣਿਆ ਨਹੀਂ ਜਾਂਦਾ ਉਹਨਾਂ ਦਾ ਦੁੱਖ ਸੋ ਮੈਂ ਅਪੀਲ ਕਰਦੀ ਹਾਂ ਕਿ ਮਹਿਲਾ ਕਾਂਗਰਸ ਤੁਹਾਡੇ ਨਾਲ ਪੂਰੀ ਪੰਜਾਬ ਮੈਨਾਂ ਕਾਂਗਰਸ ਤੁਹਾਡੇ ਸਾਥ ਦੇ ਵਿੱਚ ਤੁਹਾਡੇ ਨਾਲ ਖੜਾਂਗੇ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣੀ ਆ ਤੇ ਬਾਕੀ ਆਪਣੀਆਂ ਭੈਣਾਂ ਨੂੰ ਕਹਿਨੀ ਆ ਕਿ ਜਰੂਰ ਸਾਡਾ ਤੁਸੀਂ ਆ ਕੇ ਸਾਥ ਦਿਓ ਤਾਂ ਕਿ ਲੋਕਾਂ ਨਾਲ ਜੋ ਐਡਾ ਵੱਡਾ ਇਹ ਖੈਰ ਕੁਦਰਤ ਦਾ ਵਾਪਰੇ ਆ ਉਹਦੇ ਵਿੱਚੋਂ ਉਹਨਾਂ ਨੂੰ ਨਿਕਲਣ ਦੀ ਕੋਈ ਥੋੜਾ ਜਿਹਾ ਉਹਨਾਂ ਨੂੰ ਸਾਹ ਸੌਕਾ ਆਸਕੀ ਧੰਨਵਾਦ